ਪੰਜਾਬ ਦੇ ਵਿੱਚ ਬੀਤੇ ਦਿਨੀ ਪਏ ਮੀਂਹ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਸਨ। ਲਗਾਤਾਰ ਪਏ ਮੀਂਹ ਅਤੇ ਗੜੇਮਾਰੀ ਕਰਕੇ ਕਿਸਾਨਾਂ ਦੀ ਫਸਲ ਵੀ ਕਾਫੀ ਥਾਵਾਂ ਤੇ ਨੁਕਸਾਨੀ ਗਈ। ਜ਼ਿਆਦਾਤਰ ਤੇਜ਼ ਹਵਾਵਾਂ ਚੱਲਣ ਕਰਕੇ ਕਣਕ ਦੀ ਫਸਲ ਦਾ ਨੁਕਸਾਨ ਹੋਇਆ ਹੈ, ਪਰ ਆਉਂਦੇ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਮਾਰਚ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਕਾਫੀ ਤੇਜ਼ ਮੀਂਹ ਪਿਆ ਹੈ। ਉਹਨਾਂ ਕਿਹਾ ਕਿ 40 ਮੀਟਰ ਤੱਕ ਬਾਰਿਸ਼ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਜੀ, ਪਿਛਲੇ ਦਿਨਾਂ ਵਿੱਚ ਕਿਉਂਕਿ ਇੱਕ WD system ਜਿਹੜਾ ਉਹ ਬਣਿਆ ਹੋਇਆ ਸੀ ਔਰ ਉਹਦੇ ਕਰਕੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਮੋਡਰੇਟ ਬਾਰਿਸ਼ ਹੋਈ ਹੈ ਔਰ ਇਹਦੇ ਤੋਂ ਇਲਾਵਾ ਤੇਜ਼ ਹਵਾਵਾਂ ਵੀ ਚੱਲੀਆਂ ਨੇ ਔਰ ਕੁਝ ਥਾਵਾਂ 'ਤੇ ਗੜੇਮਾਰੀ ਵੀ ਜਿਹੜੀ ਹੋਈ ਹੈ। ਬਟ ਹੁਣ ਕਿਉਂਕਿ ਸਿਸਟਮ ਪਾਸ ਕਰ ਚੁੱਕਿਆ ਹੈ, ਸੋ ਆਉਣ ਵਾਲੇ ਜਿਹੜੇ 4-5 ਦਿਨ ਨੇ, ਉਹਨਾਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਕਿੰਨੀ ਬਾਰਿਸ਼ ਹੋਈ ਸੀ? ਕਿੰਨਾ ਹੋ ਗਿਆ?
ਲੁਧਿਆਣਾ ਦੇ ਵਿੱਚ ਪਿਛਲੇ 2 ਦਿਨਾਂ ਦੇ ਵਿੱਚ 40 ਮਿਲੀਮੀਟਰ ਤੋਂ ਉੱਪਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ। ਜਿਹੜੀ 2 ਤਰੀਕ ਨੂੰ ਬਾਰਿਸ਼ 35.8 ਡਿਗਰੀ, ਸੌਰੀ, 35.8 ਮਿਲੀਮੀਟਰ ਔਰ 1 ਮਾਰਚ ਨੂੰ 5 ਮਿਲੀਮੀਟਰ, ਸੋ ਟੋਟਲ ਜਿਹੜੀ 40.8 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ।
ਜਿਹੜੀ ਗੜੇਮਾਰੀ ਹੋਈ ਮੈਡਮ, ਉਹਦੇ ਕਿਸਾਨਾਂ ਦਾ ਕਿੰਨਾ ਨੁਕਸਾਨ?
ਜੀ, ਗੜੇਮਾਰੀ ਵੀ ਹੋਈ ਹੈ ਔਰ ਤੇਜ਼ ਹਵਾਵਾਂ ਵੀ ਚੱਲੀਆਂ ਨੇ, ਸੋ ਉਹਦੇ ਨਾਲ ਕ੍ਰੌਪਸ ਦੇ ਵਿੱਚ ਕੁਝ ਲੌਜਿੰਗ ਵੀ ਓਬਜ਼ਰਵ ਕੀਤੀ ਗਈ ਹੈ। ਸੋ ਵੀਟ ਕ੍ਰੌਪ ਦੇ ਵਿੱਚ ਸਪੈਸ਼ਲੀ ਜਿਹੜੀ ਅਰਲੀ ਸੋਨ ਵੀਟ ਕ੍ਰੌਪ ਸੀ, ਜਿਹਦੇ ਵਿੱਚ ਜਿਹੜੀ ਥੋੜ੍ਹੀ ਹੈਵੀ ਹੋ ਚੁੱਕੀ ਸੀ, ਦਾਣੇ ਵੀ ਥੋੜ੍ਹੇ ਬਣਨ ਲੱਗ ਗਏ ਸੀ, ਉਹਦੇ ਵਿੱਚ ਥੋੜ੍ਹੀ ਲੌਜਿੰਗ ਦੀ ਜ਼ਿਆਦਾ ਪ੍ਰੋਬਲਮ ਓਬਜ਼ਰਵ ਕੀਤੀ ਗਈ ਹੈ, ਜਦੋਂ ਕਿ ਜਿਹੜੀ ਨੋਰਮਲ ਸੋਨ ਕ੍ਰੌਪ ਸੀ, ਉਹਦੇ ਵਿੱਚ ਲੌਜਿੰਗ ਕੁਝ ਘੱਟ ਓਬਜ਼ਰਵ ਕੀਤੀ ਗਈ ਹੈ।
ਆਉਣ ਵਾਲੇ ਦਿਨਾਂ 'ਚ ਮੌਸਮ ਕਿੱਦਾਂ ਦਾ ਰਹੇਗਾ ਜੀ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਹੁਣ ਜਿਹੜਾ WD system ਪਾਸ ਹੋ ਚੁੱਕਿਆ, ਸੋ ਆਉਣ ਵਾਲੇ 4-5 ਦਿਨਾਂ ਦੇ ਵਿੱਚ ਜਿਹੜਾ ਮੌਸਮ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ?
ਕਿਸਾਨਾਂ ਨੂੰ ਹੁਣ ਇਹੀ ਅਸੀਂ ਐਡਵਾਈਸ ਕਰ ਸਕਦੇ ਹਾਂ, ਦੱਸ ਸਕਦੇ ਹਾਂ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਲੀਅਰ ਔਰ ਡਰਾਈ ਵੈਦਰ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਨੋਰਮਲ ਜਿਹੜੇ ਉਹਨਾਂ ਦੇ ਫਾਰਮ ਆਪਰੇਸ਼ਨ ਨੇ, ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ।
ਕੋਈ ਅਲਰਟ ਵਗੈਰਾ ਤਾਂ ਨਹੀਂ ਹੈ?
ਨਹੀਂ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਔਰ ਡਰਾਈ ਕੰਡੀਸ਼ਨਸ ਨੇ ਔਰ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਿਹੜਾ IMD ਵੱਲੋਂ ਜਾਰੀ ਨਹੀਂ ਕੀਤਾ ਗਿਆ ਹੈ।